ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਮੇਰੇ ਚੈਨਲ 'ਚ। ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ। ਦਿਨ ਹੈਗਾ ਸ਼ੁੱਕਰਵਾਰ ਦਾ। ਵੀਡੀਓ ਸ਼ੁਰੂ ਕਰਨ ਲੱਗੇ ਹਾਂ। ਸ਼ੁਰੂ ਕਰਨ ਤੋਂ ਪਹਿਲਾਂ ਜਿਹੜੇ ਮੇਰੇ ਚੈਨਲ ਤੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ। ਇਹ ਦਿਨ ਹੈ ਸ਼ੁੱਕਰਵਾਰ ਦਾ। ਟਾਈਮ ਇੱਥੇ ਹੋ ਗਿਆ ਸੀਗਾ ਸਵੇਰ ਦਾ ਪੌਣੇ ਕੁ ਸੱਤ ਦਾ, ਪੌਣੇ ਕੁ ਸੱਤ ਦਾ ਟਾਈਮ ਹੋ ਗਿਆ ਸੀਗਾ। ਇਹ ਮੈਂ ਗੋਹੇ ਦੇ ਬੱਠਲ ਭਰਤੇ ਸੀਗੇ। ਇਹ ਮੈਂ ਬਸ ਉੱਪਰੋਂ ਉੱਪਰ ਬੱਠਲ ਗੋਹੇ ਦੇ ਭਰ ਦਿੰਦੀ ਹੁੰਦੀ ਆ। ਜਿਹੜਾ ਜ਼ਿਆਦਾ ਗਿੱਲਾ ਜਿਹਾ ਹੁੰਦਾ ਉਹ ਪਾ ਦਿੰਦੇ ਹੁੰਦੇ ਆਪਾਂ, ਵੱਡੇ ਵੱਡੇ ਬੱਠਲ ਭਰ ਦਿੰਦੀ ਹੁੰਦੀ ਹਾਂ ਮੈਂ। ਤਿੰਨ ਬੱਠਲ ਨੇ ਮੇਰੇ ਕੋਲ, ਮੈਂ ਤਿੰਨ ਹੀ ਭਰ ਦਿੰਦੀ ਹੁੰਦੀ ਹਾਂ। ਫਿਰ ਜਿਹੜੀ ਜ਼ਿਆਦਾ ਸੁੱਕਾ ਸੁੱਕਾ ਜਿਹਾ ਹੁੰਦਾ ਗਾ, ਪਸ਼ੂਆਂ ਥੱਲੇ ਸੁੱਕਾ ਆਪਾਂ ਬਹੁਤ ਖੰਡਿਆ ਦਿੰਦੇ ਹਾਂ ਵੀ ਠੰਡ ਹੈਗੀ, ਸੁੱਕਾ ਸੁੱਕਾ ਆਪਾਂ ਪਰੇ ਖੂੰਜੇ 'ਚ ਇਕੱਠਾ ਕਰ ਦਿੰਦੇ ਹੁੰਦੇ ਹੈਗੇ। ਅਤੇ ਮੱਝਾਂ ਬਾਹਰ ਕੱਢਦੇ ਹੁੰਦੇ ਹੈਗੇ ਅੱਠ ਕੁ ਵਜੇ, ਉਸ ਤੋਂ ਬਾਅਦ ਦੁਬਾਰਾ ਫੇਰ ਸੰਭਰ ਦਿੰਦੇ ਹਾਂ। ਕੇਰਾਂ ਮੈਂ ਬੱਠਲ ਜਿਹੇ ਭਰ ਦਿੰਦੀ ਹੁੰਦੀ ਹੈਗੀ ਵੀ ਫਿਰ ਜੇ ਐਂ ਉਹ ਕਰੀ ਜਾਈਏ ਹੈ ਨਾ, ਉਹ ਤਾਂ ਕੇਰਾਂ ਸਵੇਰੇ ਕੱਖ ਪਾਉਣ ਵੇਲੇ ਫੌੜਾ ਮਾਰਦੇ ਹਾਂ ਪੰਜ ਵਜੇ। ਫਿਰ ਮੈਂ ਸਾਢੇ ਕੁ ਛੇ ਧਾਰ ਚੋਣ ਤੋਂ ਬਾਅਦ ਛੇ ਵਜੇ ਬੱਠਲ ਭਰ ਦਿੰਦੀ ਹਾਂ। ਨਹੀਂ ਫਿਰ ਉੱਥੀ ਖੁਰਵੜ ਜਿਹੀ ਕਰੀ ਜਾਂਦੀਆਂ ਨੇ, ਫਿਰ ਬਾਹਲਾ ਵਧਾ ਦਿੰਦੀਆਂ ਨੇਗੀਆਂ। ਜਿਹੜੀ ਤੂੜੀ ਹੇਠਾਂ ਸੁੱਕੀ ਹੁੰਦੀ ਉਹ ਵੀ ਗਿੱਲੀ ਹੋ ਜਾਂਦੀ ਹੈ ਫਿਰ ਸਾਰੀ। ਅਤੇ ਇੱਥੋਂ ਇਸ ਤੋਂ ਬਾਅਦ ਮੈਂ ਲੱਗ ਗਈ ਸੀਗੀ ਅੱਗ ਮਚਾਉਣ ਆਪਣੇ ਗੀਜ਼ਰ 'ਚ। ਉਦੋਂ ਤਾਂ ਮੌਸਮ ਬਿਲਕੁਲ ਸਾਫ਼ ਸੀਗਾ। ਅਤੇ ਫਿਰ ਉਸ ਤੋਂ ਬਾਅਦ ਨਾ ਮੈਂ ਇੱਕ ਗੀਜ਼ਰ ਪਾਣੀ ਦਾ ਕਰ ਲਿਆ ਸੀਗਾ ਗਰਮ। ਛਟੀਆਂ ਲਾਉਣ ਤੋਂ ਬਾਅਦ ਫਿਰ ਮੈਂ ਗੋਹੇ ਲਾਤੇ ਸੀ। ਛਟੀਆਂ ਆਪਣੇ ਵਾਧੂ ਨੇ, ਤਾਂ ਕਰਕੇ ਮੈਂ ਪਹਿਲਾਂ ਛਟੀਆਂ ਹੀ ਲਾ ਦਿੰਦੀ ਹੁੰਦੀ ਹਾਂ। ਥੱਬਾ ਛਟੀਆਂ ਦਾ ਮਚਾ ਕੇ ਨਾ ਮੈਂ ਫਿਰ ਉਦੋਂ ਬਾਅਦ ਪਾਥੀਆਂ ਲਾਉਣੀ ਹੁੰਦੀ ਹੈਗੀ। ਐਨ ਪੂਰਾ ਗਰਮ ਗੀਜ਼ਰ ਭਰਿਆ ਹੋਇਆ ਹੋ ਜਾਂਦਾ ਗਾ। ਫਿਰ ਭਾਵੇਂ ਦੋ ਤਿੰਨ ਜਾਣੇ ਨਹਾ ਲੈਂਦੇ ਨੇ। ਫਿਰ ਭਾਂਡੇ ਠੀਕਰ ਨੂੰ ਵਰਤਿਆ ਜਾਂਦਾ ਕੁਛ ਪਾਣੀ ਗਰਮ। ਅਤੇ ਇਸ ਤੋਂ ਬਾਅਦ ਮੈਂ ਇੱਥੇ ਸਿੱਟਤੇ ਸੀਗੇ ਦੋ ਤਿੰਨ ਪਾਥੀਆਂ। ਜਦੋਂ ਛਟੀਆਂ ਜਿਹੀਆਂ ਮੱਚ ਕੇ ਹਟ ਜਾਂਦੀਆਂ ਨਾ, ਫਿਰ ਤਾਂ ਧੂੰਆਂ ਵੀ ਘੱਟ ਜਾਂਦਾ ਹੈਗਾ, ਕੇਰਾਂ ਤਾਂ ਧੂੰਆਂ ਜਿਹਾ ਪੂਰਾ ਫੁੱਲ ਹੋ ਜਾਂਦਾ। ਇਸ ਤੋਂ ਬਾਅਦ ਨਾ ਇਹ ਜਦੋਂ ਮੈਂ ਪਾਣੀ ਪੂਰਾ ਗਰਮ ਕਰ ਲਿਆ, ਉਸ ਤੋਂ ਬਾਅਦ ਆ ਗਈਆਂ ਸੀਗੀਆਂ ਕਣੀਆਂ। ਪਹਿਲਾਂ ਤਾਂ ਐਂ ਸੀਗਾ ਵੀ ਮੌਸਮ ਠੀਕ ਹੈਗਾ, ਥੋੜ੍ਹਾ ਛੜਾਕਾ ਜਾ ਕੇ ਹਟਿਆ ਹੋਇਆ ਸੀਗਾ ਮੀਂਹ, ਸਾਫ਼ ਸੀਗਾ ਮੌਸਮ, ਲੱਗ ਰਿਹਾ ਸੀ ਵੀ ਸਾਫ਼ ਹੋਏਗਾ। ਅਤੇ ਪਰ ਉਸ ਤੋਂ ਬਾਅਦ ਫੇਰ ਬਹੁਤ ਜ਼ੋਰ ਦਾ ਮੀਂਹ ਆ ਗਿਆ ਸੀਗਾ ਆਪਣੇ।
ਅਤੇ ਫਿਰ ਮੈਂ ਇਹਨਾਂ ਨੂੰ ਕਾਹਲ ਨਾਲ ਕਹਿ ਤਾ ਸੀਗਾ ਜੋਤ ਹੋਰਾਂ ਨੂੰ ਵੀ ਤੁਸੀਂ ਨਹਾ ਲਓ, ਵੀ ਹੁਣ ਉਹ ਠੰਡਾ ਹੋਊਗਾ ਆਪਣਾ ਪਾਣੀ, ਵੀ ਜਦੋਂ ਮੀਂਹ ਆ ਗਿਆ ਵੀ ਆਪਾਂ ਹੈ ਨਾ ਇਹ ਸੀਗਾ ਵੀ ਆਪਾਂ ਬਾਲਣ ਵੀ ਮਚਾਇਆ ਗਾ ਅਤੇ ਠੰਡਾ ਵੀ ਨਾ ਹੋ ਜੇ। ਵੈਸੇ ਤਾਂ ਉਹ ਵੀ ਇਹਨਾਂ ਨੇ ਅੱਜ ਸੁਨੇਹਾ ਨਹਾਉਣਾ ਹੀ ਸੀਗਾ, ਇਹਨਾਂ ਨੇ ਅੱਜ ਜਾਣਾ ਸੀਗਾ ਅਤੇ ਅੱਜ ਇਹ ਗਏ ਨੇਗੇ ਮੇਰੀ ਬੀਬੀ ਨਾਲ ਭੈਣ ਕੋਲੇ। ਇਹਨਾਂ ਨੂੰ ਹੁਣ ਛੁੱਟੀਆਂ ਨੇਗੀਆਂ। ਹਰਮਨ ਦੇ ਤਾਂ ਪੇਪਰ ਹੁੰਦੇ ਹੈਗੇ, ਹੁਣ ਹੋ ਗਏ, ਬਾਕੀ ਉਹਦੇ ਜਨਵਰੀ 'ਚ ਰਹਿੰਦੇ ਨੇ ਦੋ ਪੇਪਰ ਹੋਣ ਵਾਲੇ। ਜੋਤ ਨੂੰ ਛੁੱਟੀਆਂ ਨੇਗੀਆਂ। ਦੋ ਦਿਨ ਇਹਨੇ ਪਹਿਲਾਂ ਸੇਵਾ ਕਰੀ ਲੰਗਰ 'ਚ, ਬਸ ਆਪਣੇ ਜਿਹੜਾ ਲੰਗਰ ਚੱਲਦਾ ਉਹਦੀ ਵੀ ਅੱਜ ਦੀ ਦਿਨ ਰਹਿ ਗਿਆ। ਕਹਿੰਦੇ ਸੀ ਬਸ ਵੀ ਬਾਰਾਂ ਇੱਕ ਵਜੇ ਤੱਕ ਹੀ ਚੱਲੂਗੀ ਸੇਵਾ। ਪਹਿਲਾਂ ਇਹਨੂੰ ਐਂ ਸੀਗਾ ਵੀ ਮੈਂ ਸੇਵਾ ਕਰਨੀ ਹੈ, ਮੈਂ ਜਾਂਦਾ ਨਹੀਂ, ਅਤੇ ਫਿਰ ਤਿਆਰ ਹੋ ਹੀ ਗਿਆ। ਇਹ ਦੋਨੇ ਗਏ ਸੀਗੇ, ਹਰਮਨ ਅਤੇ ਜੋਤ। ਬੀਬੀ ਅੱਜ ਗਈ ਹੈਗੀ ਭੈਣ ਕੋਲੇ, ਉਹਦੇ ਨਾਲ ਵਗ ਗਏ। ਬਹੁਤ ਵਹਿਮ ਕਰਦਾ ਇਹ ਜੂੜੇ ਦਾ, ਐਂ ਕਹਿੰਦਾ ਹੈਗਾ, ਕਹਿੰਦਾ ਜੀ ਥੋੜ੍ਹਾ ਜਿਹਾ ਮੇਰਾ ਜੂੜਾ ਵੱਧ ਪਿੱਛੇ ਲੱਗਦਾ ਮੈਨੂੰ, ਸੋਹਣਾ ਨਹੀਂ ਵੱਜਣਾ ਪਟਕਾ। ਜਿੱਦੇ ਮੈਂ ਜੈ ਜਿੱਦੇ ਕਹਿੰਦਾ ਮੈਂ ਕਿਤੇ ਜਾਣਾ ਹੁੰਦਾ ਉੱਦੇ ਮੇਰਾ ਪਟਕਾ ਹੀ ਹੁੰਦਾ ਗਾ, ਉੱਦੇ ਮੇਰਾ ਜੂੜਾ ਤੂੰ ਐਂ ਕਰਦੀ ਹੁੰਦੀ ਆ। ਬਹੁਤ ਲੜਾਈ ਹੁੰਦੀ ਹੈ ਸਾਡੀ ਇਹਦੇ ਜੂੜੇ ਤੇ ਪਟਕੇ ਪਿੱਛੇ। ਕਦੇ ਕਦੇ ਤਾਂ ਖੁਲ੍ਹਾ ਵੀ ਦਿੰਦਾ ਇਹ ਇੱਕ ਵਾਰੀ ਦਾ ਬੰਨ੍ਹਿਆ ਹੋਇਆ ਵੀ ਇਹਨੂੰ ਖੋਲ੍ਹ। ਵੈਸੇ ਅੱਜ ਤਾਂ ਸਹੀ ਆ ਗਿਆ ਸੀਗਾ ਪਹਿਲੀ ਵਾਰ 'ਚ ਪਟਕਾ ਵੀ, ਨਾਲੇ ਮੈਂ ਬਹੁਤ ਵਧੀਆ ਸਹੀ ਬੰਨ੍ਹਦੀ ਹੈਗੀ, ਛੋਟੇ ਜਿਹੇ ਹੁੰਦੇ ਦਾ ਜੂੜਾ ਰੱਖਿਆ ਹੋਇਆ ਗਾ ਮੈਂ ਤਾਂ। ਬਸ ਇਹ ਨਗੋਚਾਂ ਹੀ ਵਾਲੀਆਂ ਕਰਦਾ। ਨਾਲੇ ਇਹ ਫੋਨ ਦੇਖੀ ਜਾਂਦਾ ਸੀਗਾ, ਚਾਰਜ ਲਾ ਰੱਖਿਆ ਸੀ ਫੋਨ। ਬਹੁਤ ਜ਼ੋਰ ਦੀ ਗੰਢ ਬਣਾਉਂਦਾ ਇਹ, ਕੱਸ ਕੇ ਪੂਰੀ। ਨਾਲੇ ਆਪ ਨਹੀਂ ਬੰਨ੍ਹਣ ਸਿੱਖਦਾ ਹੈਗਾ ਇਹ, ਨਾਲੇ ਨਗੋਚਾਂ ਵੱਧ ਕਰਦਾ। ਇਹਨੂੰ ਤਾਂ ਮੈਂ ਕਰਤਾ ਸੀਗਾ ਤਿਆਰ। ਇਹਨਾਂ ਟਾਈਮ 'ਚ ਹਰਮਨ ਵੀ ਆ ਗਈ ਸੀਗੀ ਨਹਾ ਕੇ ਕੱਪੜੇ ਪਾ ਕੇ, ਅਤੇ ਇੱਥੇ ਮੈਂ ਲੱਗ ਗਈ ਸੀ ਹਰਮਨ ਦਾ ਸਿਰ ਵਾਹੁਣ।
ਅਤੇ ਇਹ ਅੱਜ ਬਾਗੇ, ਅੱਜ ਅਸੀਂ ਇਹਦਾ ਡੈਡੀ ਅਤੇ ਮੈਂ ਹੀ ਰਹਿ ਗਏ ਸੀ, ਜਮੀ ਜਮੀ ਸੁੰਨ ਸਰਾਂ ਹੋ ਗਈ ਸੀਗੀ। ਪਹਿਲਾਂ ਬਸ ਰੌਲਾ ਪਾਈ ਰੱਖਦੇ, ਤਿੰਨੇ ਹੀ ਵਗ ਗਏ, ਬੀਬੀ ਵੀ ਵਗ ਗਈ। ਪਹਿਲਾਂ ਰੌਣਕ ਲੱਗੀ ਹੋਈ ਸੀਗੀ, ਬੀਬੀ ਵੀ ਮੇਰੀ ਕਈ ਦਿਨ ਲਾ ਗਈ, ਪਤਾ ਹੀ ਨਹੀਂ ਲੱਗਿਆ, ਬਸ ਗੱਲਾਂ ਬਾਤਾਂ ਕਰਦੇ ਲੰਘ ਗਏ ਛੇ ਸੱਤ ਦਿਨ। ਇਸ ਤੋਂ ਬਾਅਦ ਇੱਥੇ ਨਾ ਬਹੁਤ ਮੀਂਹ ਪੈ ਕੇ ਹਟ ਗਿਆ ਸੀਗਾ ਅਤੇ ਇਹ ਵੀ ਵਗ ਗਏ ਸੀਗੇ ਜੋ ਥੋਰੇ ਇਹ ਗਏ ਸੀਗੇ ਸਵਾ ਕੁ ਨੌ ਵਾਲੀ ਬੱਸ 'ਤੇ। ਅਤੇ ਓਨਾ ਚਿਰ ਮੈਥੋਂ ਕੋਈ ਕੰਮ ਜਿਹਾ ਨਹੀਂ ਬਸ ਬਣਿਆ ਹੈਗਾ ਜਿੰਨਾ ਚਿਰ ਮੈਂ ਇਹਨਾਂ ਦੀ ਤਿਆਰੀ ਜਿਹੀ ਕਰੀ। ਉਸ ਤੋਂ ਬਾਅਦ ਨਾ ਇੱਥੇ ਫਿਰ ਮੀਂਹ ਵੀ ਪੈ ਕੇ ਹਟ ਗਿਆ ਅਤੇ ਮੈਂ ਸਾਰੀ ਇੱਥੋਂ ਸਾਫ਼ ਸਫਾਈ ਜਿਹੀ ਕਰੀ ਸੀਗੀ। ਇੱਕ ਵਾਰੀ ਸੰਭਰਤਾ ਸੀਗਾ ਆਪਾਂ ਗਿੱਲਾ ਸਿੱਲਾ ਸਾਰਾ, ਛਟੀਆਂ ਦੇ ਪੱਤੇ ਸੱਤੇ ਜੇ। ਬੀਤ ਆਪਣੀ ਗਿੱਲੀ ਪਈ ਸੀ ਅੱਜ, ਬਸ ਥੋੜ੍ਹਾ ਜਿਹਾ ਦੇਹਲੀ 'ਤੇ ਮਾਰਤਾ ਸੀਗਾ ਮਾਂਜਾ ਜਿਹਾ। ਚੱਲ ਇੰਨੇ ਨਾਲ ਫਿਰ ਸਾਫ਼ ਸਫਾਈ ਜਿਹੀ ਲੱਗਣ ਲੱਗ ਜਾਂਦੀ ਹੈਗੀ। ਝੜ 'ਚ ਤਾਂ ਊਈਂ ਬਾਹਲਾ ਗੰਦਾ ਗੰਦਾ ਜਿਹਾ ਹੋ ਜਾਂਦਾ ਸਾਰਾ ਕੁਛ। ਝੜ 'ਚ ਸਮਾਂ ਵੱਧ ਸਫਾਈ ਭਾਲਦਾ ਘਰ, ਕਿਉਂ ਮਾੜੇ ਮੋਟੇ ਜਦੋਂ ਗਾਰੇ ਗੂਰੇ ਵਾਲੇ ਪੈਰ ਜਿਹੇ ਆਈ ਜਾਂਦੇ ਹੈਗੇ, ਥੋੜ੍ਹੇ ਥੋੜ੍ਹੇ ਟਾਈਮ ਬਾਅਦ ਮਾਂਜਾ ਮਾਰਨਾ ਪੈਂਦਾ। ਇੱਥੇ ਮੱਝਾਂ ਵਾਲਾ ਵੀ ਮੈਂ ਸੰਭਰਤਾ ਸੀਗਾ, ਮੱਝਾਂ ਫਿਰ ਆਪਾਂ ਬਾਹਰ ਕੱਢੀਆਂ ਨਹੀਂ ਹੈਗੀਆਂ ਅੱਜ, ਜ਼ਿਆਦਾ ਮੌਸਮ ਹੋ ਗਿਆ ਸੀਗਾ ਖਰਾਬ, ਮੀਂਹ ਬਹੁਤ ਆ ਗਿਆ ਸੀ ਜ਼ੋਰ ਦਾ। ਇਹ ਆਪਣੇ ਸੰਗਲ ਜਿਹਾ ਪਾਇਆ ਹੋਇਆ ਹੈਗਾ ਬਾਹਰ ਨਾਲ, ਇਹ ਪਾ ਕੇ ਰੱਖਦੇ ਹੁੰਦੇ ਅਸੀਂ। ਇਹ ਫਿਰ ਜਦੋਂ ਕੋਈ ਬਾਹਰੋਂ ਆਉਂਦਾ ਉਦੋਂ ਵੀ ਕੱਢ ਕੱਢਣਾ ਸੌਖਾ ਗਾ, ਕਿਉਂਕਿ ਗਾਈਆਂ ਗੁਈਆਂ ਸੁੰਨੀਆਂ ਫਿਰਦੀਆਂ ਰਹਿੰਦੀਆਂ ਨੇ, ਪਸ਼ੂ ਆ ਵੜਦੇ ਨੇਗੇ ਜੇ ਖੁੱਲ੍ਹਾ ਛੱਡ ਦਈਏ। ਮੱਝਾਂ ਕੇਰਾਂ ਤਾਂ ਵੀ ਜੀ ਕਰਕੇ ਟਿਕ ਗਈਆਂ ਸੀਗੀਆਂ ਵੀ ਹੁਣ ਤਾਂ ਬੰਨ੍ਹ ਕੇ ਨਹੀਂ ਆਉਂਦੇ ਬਾਹਰ। ਫਿਰ ਉੱਥੇ ਨਾ ਜੀ ਗਿੱਲੇ 'ਚ ਠੀਕ ਨਹੀਂ ਆਉਂਦਾ ਹੈਗਾ, ਕਿੱਲੇ ਕੁੱਲੇ ਪੱਟ ਲੈਂਦੀਆਂ ਨੇਗੀਆਂ, ਬਾਹਲੀਆਂ ਚੰਪਲ ਜਾਂਦੀਆਂ ਨੇ ਫਿਰ ਜਦੋਂ ਕੱਚੇ 'ਚ ਬੰਨ੍ਹੇ ਉਹਨੇ ਗਿੱਲੇ 'ਚ। ਉਹ ਤਾਂ ਆਪਣੇ ਦੂਸਰੀ ਕਿੱਲੇ ਗੱਡੇ ਹੋਏ ਨੇ, ਪੱਟ ਲੈਂਦੀਆਂ ਨੇ ਫਿਰ ਗਿੱਲੇ 'ਚ, ਤਾਂ ਕਰਕੇ ਫਿਰ ਆਪਾਂ ਅੱਜ ਘਰੀ ਰੱਖੀਆਂ ਸੀਗੀਆਂ। ਇਸ ਤੋਂ ਬਾਅਦ ਮੈਂ ਲੱਗੀ ਸੀਗੀ ਸਾਰੀ ਸਾਚੀ ਸਾਫ਼ ਸਫਾਈ ਕਰੀ, ਅੰਦਰੋਂ ਚੱਕ ਧਰ ਕਰੀ ਅੱਜ। ਇਹ ਨਾ ਹਰਮਨ ਕਰਦੀ ਹੁੰਦੀ ਹੈਗੀ ਝਾੜੂ ਪੋਚਾ, ਉਹਦੇ ਬਾਅਦ 'ਚ ਮੈਂ ਇੰਨਾ ਕੂੜਾ ਕੱਢਿਆ ਅੰਦਰੋਂ ਅੱਜ। ਅਤੇ ਨਾ ਤਾਂ ਉਹ ਬੈੱਡਾਂ ਥੱਲੇ ਸਮਾਰ ਕੇ ਮਾਰੇ ਝਾੜੂ, ਚੰਗੀ ਤਰ੍ਹਾਂ ਨਹੀਂ ਮਾਰਦੀ, ਬਸ ਵੀ ਬੱਚੇ ਦੇ ਕੰਮ ਇਹੋ ਜਿਹੇ ਹੁੰਦੇ ਨੇਗੇ, ਮੈਨੂੰ ਹੋਰ ਕੰਮ ਨਹੀਂ ਮੁੱਕਦੇ, ਫਿਰ ਝਾੜੂ ਪੋਚਾ ਉਹੀ ਕਰਦੀ ਹੈ।
ਦੋਨਾਂ ਕਮਰਿਆਂ 'ਚੋਂ ਕੱਢ ਕੇ ਲਈ ਸੀ ਇਹ ਮੈਂ। ਇੱਕ ਪਾਸੇ ਆਪਣੇ ਦੀਵਾਨ ਬੈੱਡ ਲਾਇਆ ਹੋਇਆ ਗਾ, ਇੱਕ ਪਾਸੇ ਦੂਸਰੇ ਬੈੱਡ ਨੇ। ਦੋਨਾਂ ਹੇਠੋਂ ਕੂੜਾ ਨਿਕਲਿਆ ਅਤੇ ਨਾਲੇ ਪਰੇ ਪੇਟੀਆਂ ਪੂਟੀਆਂ ਥੱਲਿਓਂ ਮੈਂ ਸਾਰਾ ਚੱਕ ਸਮਾਨ ਚੱਕ ਚੱਕ ਕੇ, ਮੰਜੇ ਹਿਲਾ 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 ਕੇ ਸਾਰਾ ਕੂੜਾ ਕੱਢ ਕੇ ਲਈ ਸੀਗੀ ਅੱਜ। ਇੰਨਾ ਹੋ ਗਿਆ ਸੀ। ਬਰਾਂਡੇ 'ਚ ਵੀ ਆਪਣੇ ਬਹੁਤ ਗੰਦ ਜਿਹਾ ਪੈ ਜਾਂਦਾ ਗਾ ਝੜ 'ਚ ਤਾਂ, ਪੈੜਾਂ ਜਿਹੀਆਂ ਵਾਲੀਆਂ ਹੋ ਜਾਂਦੀਆਂ ਨੇ। ਸਾਰਾ ਨਾ ਅੱਜ ਮੈਂ ਗਮਲੇ ਵੀ ਹਿਲਾ ਕੇ ਕੂੜਾ ਕੱਢਿਆ। ਅਤੇ ਇੱਧਰ ਫਿਰ ਅਸੀਂ ਅੱਜ ਮੱਝਾਂ ਵੀ ਨਵਾਤੀਆਂ ਸੀਗੀਆਂ, ਡੈਡੀ ਮੱਝਾਂ ਨਵਾਈ ਜਾਂਦਾ ਸੀ। ਇੱਕ ਵਾਰੀ ਨਾ ਮੀਂਹ ਜਿਹਾ ਪੈ ਕੇ ਧੁੱਪ ਦਾ ਚ ਕੱਢ ਲਿਆ ਸੀਗਾ ਰੱਬ ਨੇ ਚਮਕਾਰਾ ਜਿਹਾ। ਫਿਰ ਸਾਨੂੰ ਐਂ ਹੋ ਗਿਆ ਵੀ ਫਰਸ਼ ਨੂੰ ਧੋਤੇ ਨੂੰ ਵੀ ਬਹੁਤ ਦਿਨ ਹੋ ਗਏ ਮੱਝਾਂ ਵਾਲੇ ਨੂੰ, ਵੀ ਮੈਂ ਕਿਹਾ ਚੱਲ ਮੱਝਾਂ ਨਵਾਈ ਦੇ, ਕੁਛ ਨਹੀਂ ਹੁੰਦਾ, ਵੀ ਠੰਡ ਨਹੀਂ, ਉਹ ਸੁੱਕੀ ਠੰਡ ਜ਼ਿਆਦਾ ਹੁੰਦੀ ਹੈਗੀ। ਜਦੋਂ ਮੀਂਹ ਜਿਹਾ ਪੈ ਜਾਂਦਾ ਨਾ ਇੱਕ ਵਾਰੀ, ਕੜੱਤਣ ਜਿਹੀ ਲੈ ਜਾਂਦੀ ਹੈਗੀ, ਠੰਡ ਨਹੀਂ ਰਹਿੰਦੀ ਫਿਰ। ਨਾਲੇ ਫਿਰ ਟਿਕ ਗਈਆਂ ਸੀਗੀਆਂ ਨਹਾ ਕੇ, ਖੁਰਕ ਜਿਹੀ ਹੋਣ ਲੱਗ ਗਏ ਨੇ ਪਸ਼ੂਆਂ ਦੇ, ਕਈ ਦਿਨ ਹੋ ਗਏ ਸੀ ਨਹਾਤੀਆਂ ਨੂੰ। ਨਾਲੇ ਫਿਰ ਸਾਨੂੰ ਐ ਹੋ ਗਿਆ ਵੀ ਅੱਜ ਤਾਂ ਘਰੇ ਨੇਗੀਆਂ, ਵੀ ਸੁੱਕ ਪੱਕੇ 'ਚ ਫੇਰ ਆਪਾਂ ਇਹਨਾਂ ਨੂੰ ਬਾਹਰ ਬੰਨੇ ਆਉਂਦੇ ਹਾਂ, ਫੇਰ ਨਹੀਂ ਨਵਾਈਆਂ ਜਾਂਦੀਆਂ, ਵੀ ਅੱਜ ਤਾਂ ਘਰੇ ਹੀ ਨੇਗੀਆਂ। ਅਤੇ ਚੰਗੀ ਤਰ੍ਹਾਂ ਨਾ ਫਿਰ ਅਸੀਂ ਕਈ ਵਾਰੀ ਮਾਂਜੇ ਜਿਹੇ ਮਾਰ ਮਾਰ ਕੇ ਪਾਣੀ ਸੁਕਾਇਆ ਹੇਠੋਂ। ਨਮਾ ਤਾਂ ਦਿੱਤੀਆਂ, ਫਿਰ ਸਾਨੂੰ ਡਰ ਜਿਹਾ ਲੱਗੀ ਜਾਂਦਾ ਸੀਗਾ ਵੀ ਕਿਤੇ ਬਿਮਾਰ ਹੀ ਨਾ ਹੋ ਜਾਣ, ਪਰ ਇਹ ਵਧੀਆ ਆਰਾਮਦਾਰੀ ਨਾਲ ਬੈਠ ਗਈਆਂ ਸੀਗੀਆਂ। ਇਹ ਟਾਈਮ ਸੀਗਾ ਇੱਥੇ ਗਿਆਰਾਂ ਕੁ ਵਜੇ ਦਾ, ਗਿਆਰਾਂ ਕੁ ਵਜੇ ਨਮਾਈਆਂ ਸੀਗੀਆਂ ਅਸੀਂ ਨਾ। ਫਿਰ ਜਦੋਂ ਤਿੰਨ ਕੁ ਵਜੇ ਨਾ ਥੱਲੇ ਥੋੜ੍ਹੀ ਥੋੜ੍ਹੀ ਤੂੜੀ ਜਿਹੀ ਖੰਡਾਤੀ ਸੀ ਡਰਦਿਆਂ ਨੇ ਵੀ ਗਿੱਲਾ ਹੇਠਾਂ, ਨਹੀਂ ਤਾਂ ਆਪਾਂ ਸ਼ਾਮ ਨੂੰ ਖੰਡਿਆਉਂਦੇ ਹੁੰਦੇ ਹਾਂ ਸੁੱਕ। ਫਿਰ ਅਸੀਂ ਅੱਜ ਫਰਸ਼ 'ਤੇ ਕਈ ਵਾਰ ਮਾਂਜਾ ਮਾਰ ਕੇ ਨਾ ਪਹਿਲਾਂ ਹੀ ਖੰਡਿਆਤੀ ਸੀਗੀ। ਚੱਲ ਅੱਜ ਘਰੇ ਸੀਗੀਆਂ, ਨਹਾ ਲਈਆਂ, ਹੁਣ ਕਈ ਦਿਨ ਫਿਰ ਲੰਘ ਜਾਣਗੇ। ਇਸ ਤੋਂ ਬਾਅਦ ਨਾ ਫਿਰ ਮੈਂ ਝਾੜੂ ਦਾ ਕੰਮ ਨਿਬੇੜ ਕੇ ਲੱਗ ਗਈ ਸੀਗੀ ਵਿਹੜਾ ਧੋਣ। ਫਿਰ ਮੈਂ ਵੀ ਟੂਟੀ ਵਾਧੂ ਚੱਲੀ ਜਾਂਦੀ ਸੀ। ਇਹ ਨਾ ਜਦੋਂ ਆਪਣਾ ਝਾੜੂ ਹੋ ਜਾਂਦਾ ਗਾ, ਗਿੱਲੇ ਪੈਰ ਗਾਰੇ ਵਾਲੇ ਆਉਂਦੇ ਨੇ ਤਿੱਬੜੇ ਤਿੱਬੜੇ ਜਿਹੇ ਬਾਹਰੋਂ, ਉਹਨਾਂ ਉਹ ਸਮਾਂ ਸੁੱਕਦਾ ਨਹੀਂ ਹੈਗਾ ਫਰਸ਼, ਗਿੱਲਾ ਜਿਹਾ ਰਹਿੰਦਾ। ਜੇ ਆਪਾਂ ਧੋ ਦਈਏ ਫਿਰ ਵਧੀਆ ਸੁੱਕ ਜਾਂਦਾ।
ਫਿਰ ਮੈਂ ਫਰਸ਼ ਵੀ ਧੋਤਾ ਸੀਗਾ ਲੋਕੇਟ ਵਾਲਾ, ਸਾਰਾ ਧੋਤਾ ਸੀਗਾ ਅੱਜ ਅਸੀਂ ਇਹ। ਅੱਜ ਅਸੀਂ ਬਹੁਤ ਕਲੀਨਿੰਗ ਕਰੀ ਘਰ ਦੀ ਦੋਨਾਂ ਜਾਣਿਆਂ ਨੇ। ਬਸ ਐ ਸੁੰਨ ਸਰਾਂ ਜੀ ਹੋ ਗਈ। ਇੱਕ ਵਾਰ ਤਾਂ ਮੈਂ ਚੁੱਪ ਜਿਹੇ ਕਰਕੇ ਬੈਠ ਗਈ ਜਦੋਂ ਵਗ ਗਏ। ਅੱਗੇ ਤਾਂ ਬੀਬੀ ਨਾਲ ਗੱਲਾਂ ਬਾਤਾਂ ਜੀ ਕਰਦੇ ਟਾਈਮ ਲੰਘ ਜਾਂਦਾ ਸੀਗਾ। ਅਤੇ ਫਿਰ ਮੈਂ ਆਖਿਆ ਅੱਜ ਤਾਂ ਜੀ ਨਹੀਂ ਲੱਗਦਾ ਹੈਗਾ ਵੀ ਸਾਫ਼ ਸਫਾਈ ਸ਼ੁਰੂ ਕਰਤੀ। ਫਿਰ ਅਸੀਂ ਸਾਰਾ ਮੈਂ ਅੰਦਰੋਂ ਕਰਿਆ, ਬਾਹਰੋਂ ਸਾਰੀ ਸਾਫ਼ ਸਫਾਈ ਧੋ ਧਵਾਈ ਕਰੀ। ਐਂ ਮੈਨੂੰ ਨਾ ਸਾਢੇ ਬਾਰਾਂ ਪੌਣਾ ਇੱਕ ਹੋ ਗਿਆ ਸੀਗਾ। ਫਿਰ ਮੈਂ ਨਹਾਤੀ ਸਾਰਾ ਕੰਮ ਨਿਬੇੜ ਕੇ। ਰੂਬੀ ਨੂੰ ਐ ਹੋ ਜਾਂਦਾ ਗਾ ਜਦੋਂ ਇਹਦੇ ਕੋਲੇ ਮਾਂਜਾ ਮਾਰਦੇ ਆ ਵੀ ਪਤਾ ਨਹੀਂ ਮੇਰੀ ਰੋਟੀ ਚੱਕਣਗੇ। ਬੁਰਕੀਆਂ ਜਿਹੇ ਲਈ ਬੈਠੀ ਸੀਗੀ ਇਹ, ਫਿਰ ਵੱਢਣ ਲੱਗ ਜਾਂਦੀ ਆ। ਇੱਧਰੋਂ ਵੀ ਆਪਾਂ ਸਾਰਾ ਕੱਢ ਲਈ ਸੀਗੀ ਮੈਂ। ਮਿੱਟੀ ਬਹੁਤ ਹੋ ਜਾਂਦੀ ਹੈ ਇੱਟਾਂ ਜੀਆਂ 'ਚ, ਬਿਰਲਾਂ ਜੀਆਂ 'ਚੋਂ ਨਿਕਲਦੀ ਹੈਗੀ। ਇੱਕ ਵਾਰੀ ਤਾਂ ਪੂਰੀਆਂ ਵਧੀਆ ਹੋ ਜਾਂਦੀਆਂ ਨੇ ਧੋ ਕੇ ਇੱਟਾਂ। ਅਤੇ ਸਕੂਟਰੀ 'ਤੇ ਵੀ ਪਾਣੀ ਮਾਰਤਾ ਸੀ, ਫਿਰ ਅਸੀਂ ਪਾਣੀ ਮਾਰ ਕੇ ਲਾਤੀ ਸੀਗੀ ਇੱਧਰ ਸਾਈਡ 'ਤੇ। ਇਹ ਅੱਜ ਸੀਗੀ ਜੀ ਅੱਜ ਦੀ ਵੀਡੀਓ, ਫੁੱਲ ਵਾਚ ਕਰਿਓ ਜੀ। ਜਿਹੜੇ ਮੇਰੇ ਚੈਨਲ 'ਤੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ। ਵੀਡੀਓ ਦੇਖ ਕੇ ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਇਸ ਤੋਂ ਬਾਅਦ ਆਪਾਂ ਸਾਰਾ ਪਰੇ ਵਿਹੜਾ ਸਾਰਾ ਸਾਫ਼ ਸਫਾਈ ਕਰਤੀ ਸੀਗੀ, ਧੋਤਾ ਸੀ, ਫੇਰ ਲਾਏ ਸੀਗੇ ਮੈਂ ਪੋਚੇ। ਫਿਰ ਮੇਰਾ ਕੰਮ ਨਿਬੜ ਗਿਆ ਸੀਗਾ ਸਾਰਾ।